ਜਿਹੜਾ ਗੁਰੂ ਜੀ ਦੇ ਸ਼ਬਦ ਨਾਲ ਜੁੜਦਾ ਹੈ, ਉਹਨੂੰ ਕਿਸੇ ਤਰ੍ਹਾਂ ਦਾ ਵਿਘਨ ਨਹੀਂ ਲੱਗਦਾ। ਤਾਕੋ ਵਿਘਨ ਨਾ ਲਾਗਈ, ਚਾਲੈ ਹੁਕਮ ਰਜਾਈ। ਜਿਹੜਾ ਗੁਰੂ ਦੇ ਹੁਕਮ ਵਿੱਚ ਤੁਰ ਕੇ ਸਚਿਆਰ ਬਣ ਜਾਂਦਾ। ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਮਹਾਰਾਜ ਨੇ ਉੱਥੇ ਵੀ ਬਚਨ ਕਹੇ, ਕਹਿਣ ਲੱਗੇ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇੱਕ ਗੱਲ ਯਾਦ ਰੱਖਿਓ, ਬਾਣੀ ਦਾ ਉਪਦੇਸ਼ ਪੂਰੀ ਮਨੁੱਖਤਾ ਲਈ ਸਾਂਝਾ ਹੈ। ਇੱਥੇ ਸ਼ਬਦ ਇਹ ਨਹੀਂ ਵਰਤਿਆ ਕਿ ਸਚਿਆਰ ਕੱਲਾ ਸਿੱਖ ਹੀ ਹੋਵੇ, ਜਾਂ ਸਚਿਆਰ ਕੱਲਾ ਮੁਸਲਮਾਨ ਵੀਰ ਹੋਵੇ, ਜਾਂ ਸਚਿਆਰ ਕੋਈ ਹਿੰਦੂ ਵੀਰ ਹੋਵੇ, ਈਸਾਈ ਮਸਾਈ ਹੋਵੇ। ਸਮੁੱਚੀ ਮਨੁੱਖਤਾ ਲਈ ਬਚਨ ਵਰਤਿਆ। ਕਹਿੰਦੇ ਕਿਵ ਸਚਿਆਰਾ ਹੋਈਐ, ਐ ਬੰਦੇ ਤੈਨੂੰ ਮਨੁੱਖਾ ਜਨਮ ਮਿਲਿਆ, ਤੂੰ ਸਚਿਆਰ ਹੋਣਾ। ਕਿਵ ਕੂੜੈ ਟੁੱਟੈ ਪਾਲ, ਤੇਰੇ ਜੀਵਨ ਵਿੱਚੋਂ ਕੂੜ ਦੀ ਪਾਲ, ਕੂੜ ਦੀ ਕੰਧ ਕਿਵੇਂ ਟੁੱਟੇ? ਤੇ ਬਚਨ ਵਰਤਿਆ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਤੂੰ ਉਸ ਮਾਲਕ ਦੇ ਹੁਕਮ ਵਿੱਚ ਤੁਰੇਂਗਾ, ਉਹਦੀ ਰਜ਼ਾ ਵਿੱਚ ਤੁਰੇਂਗਾ, ਭਾਣੇ ਵਿੱਚ ਤੁਰੇਂਗਾ, ਤੂੰ ਸਚਿਆਰ ਹੋ ਜਾਏਂਗਾ। ਇੱਥੇ ਵੀ ਸ਼ਬਦ ਵਰਤਿਆ ਮਹਾਰਾਜ, ਕਹਿੰਦੇ ਭਾਈ ਹੁਕਮ ਰਜਾਈ ਜੋ ਚੱਲੈ ਤਾਕੋ ਵਿਘਨ ਨਾ ਲਾਗਈ, ਚਾਲੈ ਹੁਕਮ ਰਜਾਈ। ਉਹਨੂੰ ਵਿਘਨ ਨਹੀਂ ਲੱਗਦਾ ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਦਾ ਹੈ। ਅਗਲੇ ਬਚਨ ਨੇ ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ। ਜਿਹੜਾ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਗੁਰੂ ਦੇ ਖਜ਼ਾਨੇ ਭਾਵ ਗੁਰੂ ਦੇ ਦਰ ਪ੍ਰਵਾਨ ਹੋ ਜਾਂਦਾ ਹੈ। ਮਹਾਰਾਜ ਨੇ ਅੱਗੇ ਬਚਨ ਵਰਤੇ, ਖੋਟੇ ਠਵਰ ਨਾ ਪਾਈਏ ਨੀ ਰਲੇ ਜੁਠਾਨੈ। ਜਿਹੜਾ ਹੁਕਮ ਵਿੱਚ ਚੱਲਿਆ ਉਹਦੇ ਦਰ ਪ੍ਰਵਾਨ ਹੋ ਗਿਆ। ਜਿਹੜਾ ਗੁਰੂ ਦੇ ਹੁਕਮ ਤੋਂ ਵਾਂਝਾ ਹੋ ਕੇ ਖੋਟੇ ਕਰਮ ਕਰਦਾ ਰਿਹਾ, ਖੋਟੇ ਠਵਰ ਨਾ ਪਾਏ ਨੀ, ਉਹਨੂੰ ਗੁਰੂ ਦਰ ਥਾਂ ਨਹੀਂ ਮਿਲੀ, ਗੁਰੂ ਦੀ ਰਹਿਮਤ ਨਹੀਂ ਮਿਲੀ। ਰਲੇ ਜੁਠਾਨੈ, ਤੇ ਖੋਟਾ ਬੰਦਾ ਖੋਟਿਆਂ ਵਿੱਚ ਜਾ ਕੇ ਰਲ ਕੇ ਬਹਿ ਜਾਂਦਾ, ਉਹ ਫਿਰ ਉਹਨਾਂ ਵਿੱਚ ਰਲ ਕੇ ਬਹਿੰਦਾ। ਫਿਰ ਮਹਾਰਾਜ ਜੀ ਅੱਗੇ ਕਹਿੰਦੇ ਨੇ, ਨਿਤ ਨਿਤ ਖਰਾ ਸੰਭਾਲੀਐ ਸੱਚ ਸੌਦਾ ਪਾਈਐ। ਹੇ ਭਾਈ, ਨਿਤ ਨਿਤ ਤੂੰ ਖਰਾ ਸੰਭਾਲੀਐ, ਜਿਹੜਾ ਖਰਾ ਸੌਦਾ ਹੈ, ਨਾਮ ਦਾ ਸੌਦਾ ਹੈ, ਧਰਮ ਦਾ ਸੌਦਾ ਹੈ, ਬਾਣੀ ਬੰਦਗੀ ਦਾ ਸੌਦਾ ਹੈ, ਸੱਚ ਸੰਭਾਲੀਐ, ਉਸ ਖਰੇ ਸੌਦੇ ਨੂੰ ਸੰਭਾਲਿਆ ਕਰ। ਨਿਤ ਨਿਤ ਖਰਾ ਸੰਭਾਲੀਐ ਸੱਚ ਸੌਦਾ ਪਾਈਐ। ਸੱਚੇ ਸੌਦੇ ਨਾਮ ਨੂੰ ਆਪਣੇ ਜੀਵਨ ਵਿੱਚ ਕਮਾ। ਖੋਟੇ ਨਦਰ ਨਾ ਆਵਈ ਆਵਨੀ ਲੈ ਅਗਨ ਜਲਾਈਐ। ਤੇ ਖੋਟਾ ਸਿੱਕਾ ਵੀ ਕਿਸੇ ਕੰਮ ਦਾ ਨਹੀਂ, ਉਹਦੇ ਵਿੱਚੋਂ ਵੀ ਅਗਨ ਦੇ ਸੇਕ ਨਾਲ ਉਹਨੂੰ ਸ਼ੁੱਧ ਕੀਤਾ ਜਾਂਦਾ ਹੈ। ਖੋਟਾ ਸੋਨਾ ਹੋਵੇ ਉਹ ਵੀ ਕਿਸੇ ਕੰਮ ਦਾ ਨਹੀਂ, ਉਹਨੂੰ ਵੀ ਅੱਗ ਦੇ ਸੇਕ ਨਾਲ ਸ਼ੁੱਧ ਕੀਤਾ ਜਾਂਦਾ ਹੈ। ਮਹਾਰਾਜ ਕਹਿੰਦੇ ਤੂੰ ਗੁਰ ਸ਼ਬਦ ਦੀ ਟੇਕ ਲੈ ਕੇ ਆਪਣੇ ਅੰਤਰ ਆਤਮੇ ਨੂੰ ਸ਼ੁੱਧ ਪਵਿੱਤਰ ਕਰਕੇ ਤੇ ਖਰਾ ਖਜ਼ਾਨਾ ਨਾਮ ਦਾ ਸੱਚਾ ਸੌਦਾ ਵਪਾਰ ਕਰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬਚਨ ਆਉਂਦਾ ਹੈ, ਬਣਜ ਕਰੋ ਬਣਜਾਰਿਓ ਵਖਰ ਲੇਹੋ ਸੰਭਾਲ। ਇੱਥੇ ਕਹਿੰਦੇ ਨੇ ਵੀ ਐ ਬੰਦੇ, ਤੂੰ ਜਗਤ ਵਿੱਚ ਇੱਕ ਵਣਜਾਰਾ ਬਣ ਕੇ ਆਇਆ ਹੈ, ਵਪਾਰੀ ਬਣ ਕੇ ਆਇਆ ਹੈ। ਤੇ ਵਣਜਾਰਾ ਉਹ ਹੁੰਦਾ ਹੈ ਜਿਹੜਾ ਘਰੋਂ ਚੱਲੇ ਤੇ ਫੇਰਾ ਪਾ ਕੇ ਕੁਝ ਖੱਟ ਕੇ ਲੈ ਕੇ ਆਵੇ। ਮਹਾਰਾਜ ਕਹਿੰਦੇ ਤੂੰ ਵੀ ਇੱਥੋਂ ਕੁਝ ਖੱਟਣ ਦੇ ਲਈ ਆਇਆ ਹੈ। ਬਣਜ ਕਰੋ ਬਣਜਾਰਿਓ, ਵਖਰ ਲੇਹੋ ਸੰਭਾਲ, ਤੈਸੀ ਵਸਤ ਵਿਸਾਹੀਐ ਜੈਸੀ ਨਿਭੈ ਨਾਲ। ਕਹਿੰਦੇ ਉਹ ਵਸਤੂ ਦਾ ਵਪਾਰ ਕਰ ਜਿਹੜੀ ਤੇਰੇ ਨਾਲ ਨਿਭ ਜਾਏ। ਹੁਣ ਪੁੱਛਿਆ ਮਹਾਰਾਜ ਉਹ ਵਸਤੂ ਕੀ ਹੈ? ਤੇ ਗੁਰੂ ਨਾਨਕ ਸਾਹਿਬ ਅੱਗੇ ਕਹਿਣਗੇ, ਭਾਈ ਰੇ RAM ਕਹੋ ਚਿਤ ਲਾਏ। ਹੇ ਭਾਈ, ਪਰਮਾਤਮਾ ਦਾ ਨਾਮ ਚਿੱਤ ਲਾ ਕੇ ਕਹਿਣਾ ਕਰ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ ਸੋ ਦੇਖੈ ਪਤੀਆਏ। ਕਹਿੰਦੇ ਭਾਈ ਹਰੀ ਨਾਮ ਦਾ ਵਪਾਰ ਕਰਕੇ ਤੁਰੀ, ਆਪਣੇ ਜੀਵਨ ਵਿੱਚ ਚੰਗੇ ਕਰਮ ਸੇਵਾ ਸਿਮਰਨ ਕਰੀ। ਇਹੋ ਜਿਹਾ ਜਦੋਂ ਵਪਾਰ ਕਰਕੇ ਤੁਰੇਗਾ ਤੇ ਸੌ ਪਤੀ ਪਰਮਾਤਮਾ ਵਾਹਿਗੁਰੂ ਤੇਰੀ ਕਰਨੀ ਨੂੰ ਵੇਖ ਕੇ ਤੇਰੇ ਤੇ ਪ੍ਰਸੰਨ ਹੋ ਜਾਏਗਾ।